ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦੇ ਦੂਸਰਾ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਉਸ ਦੀ ਜੋ ਵਿਚਾਰ ਹੈ, ਉਹ ਕਰਵਾ ਲੈਣ। ਜਿਵੇਂ ਪਾਤਸ਼ਾਹ ਦਾ ਫਰਮਾਨ ਹੈ, ਬੇਸ਼ੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਵੇਂ ਪਰਮਾਤਮਾ ਆਪ ਕਿਰਪਾ ਕਰਕੇ ਬੁਲਾ ਲੈਂਦਾ ਹੈ, ਆਪ ਹੀ ਕਿਰਪਾ ਕਰਕੇ ਵਿਚਾਰ ਕਰਵਾ ਲੈਂਦਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਕਰਵਾ ਲੈਣ। ਉਹ ਆਪ ਹੀ ਜਾਣਦੇ ਨੇ ਇਹਨਾਂ ਦੇ ਅਸਲੀ ਕੀ ਸੰਦੇਸ਼ ਹੈ, ਕੀ ਉਪਦੇਸ਼ ਹੈ, ਕੀ ਇਹਨਾਂ ਦੇ ਅਰਥ ਨੇ। ਤੇ ਜਿੰਨੀ ਕੁ ਪਾਤਸ਼ਾਹ ਨੇ ਸੋਝੀ ਦਿੱਤੀ ਹੈ, ਉਹਦੇ ਮੁਤਾਬਕ ਆਪ ਜੀ ਨਾਲ ਵਿਚਾਰ ਜੋ ਹੈ ਸਾਂਝੀ ਕਰਨੀ ਹੈ। ਇਹ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਦੂਸਰਾ ਸ਼ਲੋਕ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧ੍ਰਿਗੰਤ ਮਾਤ ਪਿਤਾ ਸਨੇਹੰ, ਧ੍ਰਿਗ ਸਨੇਹੰ ਭਰਾਤ ਬਾਂਧਵੈ। ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤੈ, ਧ੍ਰਿਗ ਸਨੇਹੰ ਗ੍ਰਿਹਾਰਥ ਕੈ। ਸਾਧ ਸੰਗ ਸਨੇਹੰ ਸਤਿਅੰ, ਸੁਖਿਅੰ ਬਸੰਤ ਨਾਨਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਰਾਹੀਂ ਪੰਜਵੇਂ ਪਾਤਸ਼ਾਹ ਸਾਨੂੰ ਸੰਦੇਸ਼ ਕਰ ਰਹੇ ਨੇ, ਉਪਦੇਸ਼ ਕਰ ਰਹੇ ਨੇ, ਕਿਉਂਕਿ ਗੁਰੂ ਅਮਰਦਾਸ ਸਾਹਿਬ ਨੇ ਵੀ ਸਾਨੂੰ ਇਸ ਗੱਲ ਤੋਂ ਸੁਚੇਤ ਕੀਤਾ ਹੈ, ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰੇ ਨਾਲੇ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉ ਚਿਤ ਲਾਈਏ। ਐਸਾ ਕੰਮ ਮੂਲੇ ਨਾ ਕੀਚੈ, ਜੇ ਅੰਤ ਪਛੋਤਾਈਏ। ਆਂਹਦੇ ਵੀ ਇਹ ਪਰਿਵਾਰ ਨੇ ਤੇਰੇ ਸਾਥ ਨਹੀਂ ਜਾਣਾ, ਇਹਨਾਂ ਨਾਲ ਨਹੀਂ ਨਿਭਣਾ, ਤੇ ਇਹਨਾਂ ਦਾ ਕਰਕੇ ਕੋਈ ਐਸਾ ਕੰਮ ਨਾ ਕਰ ਜਿਹਦਾ ਬਾਅਦ 'ਚ ਤੈਨੂੰ ਪਛਤਾਉਣਾ ਪਵੇ, ਅੰਤ ਵੇਲੇ ਤੈਨੂੰ ਪਛਤਾਉਣਾ ਪਵੇ। ਉਹ ਐਸਾ ਕੰਮ ਕੀ ਹੈ ਕਿ ਪਰਿਵਾਰ ਵਾਸਤੇ, ਉਹਨਾਂ ਦੇ ਸੁੱਖ ਆਰਾਮ ਵਾਸਤੇ, ਉਹਨਾਂ ਲਈ ਜਾਇਦਾਦ ਜਾਂ ਮਾਇਆ ਇਕੱਠੀ ਕਰਨ ਵਾਸਤੇ ਕਿਸੇ ਨਾਲ ਠੱਗੀ ਨਾ ਮਾਰੀਏ, ਕਿਸੇ ਨਾਲ ਹੇਰਾ ਫੇਰੀ ਨਾ ਕਰੀਏ, ਉਹ ਲੇਖਾ ਆਪ ਨੂੰ ਦੇ ਦੇਣਾ। ਕਬੀਰ ਸਾਹਿਬ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ।
ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰਾ ਜੀ ਪੈ ਲੀਜੈ। ਛਿਨ ਛਿਨ ਤਨ ਸਿਜੈ ਜਰਾ ਜਿਨ ਆਵੇ, ਤਬ ਤੇਰੀ ਓਖ ਕੋ ਪਾਣੀ ਨਾ ਪਾਵੇ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ ਰਾਮ ਕੀ ਨਾ ਜਪੇ ਸਵੇਰਾ। ਕਹਿੰਦੇ ਵੀ ਤੂੰ ਉਹਨਾਂ ਵਾਸਤੇ ਠੱਗੀਆਂ ਮਾਰਦਾ ਰਿਹਾ, ਲੇਖਾ ਉਹਨਾਂ ਨਹੀਂ ਦੇਣਾ, ਲੇਖਾ ਤੈਨੂੰ ਦੇਣਾ। ਇਹ ਮਨ ਮੇਰੇ ਭੂਲੇ ਕਪਟ ਨਾ, ਇਹ ਮੇਰੇ ਮਨ ਭੁੱਲ ਕੇ ਵੀ ਕਪਟ ਨਾ ਕਰ, ਠੱਗੀ ਨਾ ਮਾਰ, ਹੇਰਾ ਫੇਰੀ ਨਾ ਕਰ, ਕਿਸੇ ਦਾ ਹੱਕ ਨਾ ਮਾਰ, ਕਿਉਂ ਲੇਖਾ ਤੈਨੂੰ ਦੇਣਾ ਪੈਣਾ। ਉਹਨਾਂ ਤੇ ਤੇਰਾ ਸਾਥ ਅੰਤ ਵੇਲੇ ਨਹੀਂ ਦੇਣਾ। ਤੇ ਫਿਰ ਜਦੋਂ ਤੂੰ ਅਖੀਰਲਾ ਵੇਲਾ ਆਉਣਾ, ਫਿਰ ਤੂੰ ਪਛਤਾਉਣਾ ਵੀ ਜਿਹੜਾ ਨਾਮ ਜਪਣ ਦਾ ਵੇਲਾ ਸੀ, ਮੈਂ ਜਪਿਆ ਨਹੀਂ, ਮੈਂ ਕੇਵਲ ਠੱਗੀਆਂ ਮਾਰਨ 'ਚ ਹੀ ਲੱਗਾ ਰਿਹਾ। ਇਸ ਕਰਕੇ ਇੱਥੇ ਪਾਤਸ਼ਾਹ ਨੇ ਸਮਝਾਇਆ ਹੈ, ਧ੍ਰਿਗੰਤ ਮਾਤ ਪਿਤਾ ਸਨੇਹ। ਸਨੇਹ ਹੁੰਦਾ ਪਿਆਰ, ਧ੍ਰਿਗੰਤ ਹੁੰਦਾ ਫਟਕਾਰ ਯੋਗ, ਭਾਵ ਵਿਅਰਥ, ਕਿਸੇ ਕੰਮ ਦਾ ਨਹੀਂ, ਜਿਹੜਾ ਫਜ਼ੂਲ ਹੀ ਹੈ। ਮਾਤ ਪਿਤਾ, ਮਾਂ ਤੇ ਪਿਓ ਦਾ। ਕਿਉਂ ਮਾਂ ਪਿਓ ਬੱਚੇ ਦੀ ਪਾਲਣਾ ਵੀ ਕਰਦੇ ਨੇ, ਜਨਮ ਵੀ ਦਿੰਦੇ ਨੇ, ਉਹਦੀ ਹਰ ਤਰ੍ਹਾਂ ਰੱਖਿਆ ਵੀ ਕਰਦੇ ਨੇ। ਸਾਡਾ ਫਰਜ਼ ਵੀ ਬਣਦਾ ਹੈ ਉਹਨਾਂ ਦੀ ਸੇਵਾ ਕਰਨ ਦਾ, ਉਹ ਕਰਨਾ ਹੈ। ਉਹਨਾਂ ਦੀ ਸੇਵਾ ਵੀ ਕਰਨੀ ਬੁਢੇਪੇ 'ਚ ਆ ਕੇ, ਜਿੰਨੀ ਵੀ ਆਪਾਂ ਵੱਧ ਤੋਂ ਵੱਧ ਕਰ ਸਕਦੇ ਹਾਂ। ਤੋ ਪਰਮਾਤਮਾ ਤੋਂ ਬਾਅਦ ਮਾਂ ਪਿਓ ਹੀ ਨੇ ਦੂਸਰੇ, ਜਿਨ੍ਹਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਪਰ ਜੇ ਇਹ ਇਸ ਕਰਕੇ ਸਮਝਦੇ ਵੀ ਸੇਵਾ ਕਰਨੀ ਹੈ ਵੀ ਉਹਨਾਂ ਅੰਤ ਵੇਲੇ ਸਾਡੇ ਸਹਾਈ ਹੋਣਾ, ਇਹ ਤੁਹਾਡੀ ਜਿਹੜੀ ਸੋਚ ਹੈ, ਇਹ ਵਿਚਾਰ ਹੈ, ਇਹ ਜੋ ਮਨ ਵਿੱਚ ਭਰਮ ਹੈ, ਇਹ ਕਹਿੰਦੇ ਫਟਕਾਰ ਯੋਗ ਹੈ, ਇਹ ਚੰਗਾ ਨਹੀਂ ਹੈ। ਇਹਦਾ ਕਰਕੇ ਵੀ ਜੇ ਇਸ ਕਰਕੇ ਵੀ ਇਹਨਾਂ ਅੰਤ ਵੇਲੇ ਸਾਡੇ ਸਹਾਈ ਹੋਣਾ, ਇਸ ਕਰਕੇ ਇਹਨਾਂ ਨਾਲ ਪਿਆਰ ਕਰਨਾ ਤੇ ਇਹਨਾਂ ਦੇ ਮੋਹ ਵਿੱਚ ਆ ਕੇ ਤੇ ਤੁਸੀਂ ਪਰਮਾਤਮਾ ਨੂੰ ਵਿਸਰ ਜਾਓ, ਉਹਨੂੰ ਭੁੱਲ ਜਾਓ ਕਿ ਉਹਨੇ ਅਖੀਰ ਵਿੱਚ ਉਹਨੇ ਹੀ ਸਹਾਈ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ। ਜਿੰਨੇ ਸਾਰੇ ਸੰਗੀ ਸਾਥੀ ਰਿਸ਼ਤੇਦਾਰ ਆ, ਜਦੋਂ ਕੋਈ ਬਿਪਤਾ ਪੈਂਦੀ, ਸਭ ਛੱਡ ਜਾਂਦੇ ਨੇ। ਤੇ ਅਖੀਰ ਵੇਲੇ ਕੇਵਲ ਉਹ ਰਘੁਨਾਥ, ਉਹ ਅਕਾਲ ਪੁਰਖ ਪਰਮਾਤਮਾ ਹੀ ਹੈ ਜਿਹੜਾ ਸਾਡਾ ਸਾਥ ਦਿੰਦਾ ਹੈ। ਪਾਤਸ਼ਾਹ ਕਹਿੰਦੇ, ਧ੍ਰਿਗ ਸਨੇਹੰ ਭਰਾਤ ਬਾਂਧਵੇ। ਕਹਿੰਦੇ ਜਿਹੜਾ ਭਰਾਤ ਹੁੰਦਾ ਭਰਾ, ਬਾਂਧਵੇ ਰਿਸ਼ਤੇਦਾਰ, ਰਿਸ਼ਤੇਦਾਰ ਸੱਜਣਾਂ ਨਾਲ ਵੀ ਜਿਹੜਾ ਪਿਆਰ ਕਰਨਾ ਹੈ, ਮੋਹ ਕਰਨਾ ਹੈ, ਇਹ ਵੀ ਕਹਿੰਦੇ ਫਟਕਾਰ ਯੋਗ ਆ। ਕਿਉਂ ਅਖੀਰ ਵੇਲੇ ਇਹ ਵੀ ਜਿਹੜੇ ਭਰਾ ਨੇ, ਇਹ ਵੀ ਸਾਡੇ ਅਖੀਰ ਮੜ੍ਹੀਆਂ ਤੱਕ ਹੀ ਜਾ ਸਕਦੇ ਨੇ, ਇਸ ਤੋਂ ਅਗਾਂਹ ਨਹੀਂ ਜਾਣੇ। ਕਾ ਕੋ ਮਾਤ ਪਿਤਾ ਕਹੂੰ, ਕਾ ਕੋ ਕਵਨ ਪੁਰਖ ਕੀ ਜੋਈ, ਘਟ ਫੂਟੇ ਕੋ ਬਾਤ ਨ ਪੂਛੇ, ਕਾਢੋ ਕਾਢੋ ਹੋਈ। ਦਿਉਰੀ ਬੈਠੇ ਮਾਤਾ ਰੋਵੇ, ਖਟੀਆ ਲੈ ਗਏ ਭਾਗੀ, ਲਟ ਛਿਟਕਾਏ ਤਿਰੀਆ ਰੋਵੇ, ਹੰਸ ਅਕੇਲਾ ਜਾਈ। ਉਦੋਂ ਫਿਰ ਆਦਮੀ ਨੂੰ ਇਕੱਲੇ ਹੀ ਜਾਣਾ ਪੈਣਾ। ਇਹ ਭਰਾ ਜਿਹੜੇ ਆ, ਉਹ ਤੁਹਾਨੂੰ ਫੱਟਾ ਚੁੱਕ ਕੇ ਤੇ ਉੱਥੋਂ ਮੜ੍ਹੀਆਂ ਤੱਕ ਤੇ ਖੜ ਸਕਦੇ ਨੇ, ਤੇ ਰਿਸ਼ਤੇਦਾਰ ਵੀ ਉੱਥੋਂ ਤੱਕ ਹੀ ਜਾ ਸਕਦੇ ਨੇ। ਇਸ ਕਰਕੇ ਕਹਿੰਦੇ ਇਹ ਵੀ ਫਟਕਾਰ ਯੋਗ ਹੈ, ਇਹਨਾਂ ਨਾਲ ਮੋਹ ਕਰਨਾ। ਅਖੀਰਲੇ ਮਨੁੱਖ ਨੂੰ ਆਪ ਹੀ ਜਾਣਾ ਪੈਣਾ, ਜਾਂ ਨਾਲ ਉਹਦੇ ਜਿਹੜਾ ਨਾਮ ਜਪਿਆ ਉਹਨੇ ਜਾਣਾ, ਜਾਂ ਉਹ ਅਕਾਲ ਪੁਰਖ ਪਰਮਾਤਮਾ ਨੇ ਸਹਾਈ ਹੋਣਾ। ਅੱਗੇ ਪਾਤਸ਼ਾਹ ਕਹਿੰਦੇ, ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤੇ।
ਕਹਿੰਦੇ ਜਿਹੜਾ ਬਨਤਾ ਵਹੁਟੀ ਤੋਂ ਭਾਵ ਹੈ, ਬਿਲਾਸ ਸੁਤੇ, ਪੁੱਤਰ ਨਾਲ ਜਿਹੜੇ ਕਲੋਲ ਕਰਦਾ, ਪਿਆਰ ਕਰਦਾ, ਲਾਡ ਪਿਆਰ ਕਰਦਾ ਹੈ, ਇਹ ਵੀ ਕਹਿੰਦੇ ਤੇਰੇ ਫਟਕਾਰ ਯੋਗ ਨੇ, ਇਹ ਵੀ ਮੋਹ ਤੇਰਾ ਫਟਕਾਰ ਯੋਗ ਹੈ। ਕਿਉਂ ਨਾ ਪੁੱਤਰ ਨੇ, ਨਾ ਵਹੁਟੀ ਨੇ, ਇਹਨਾਂ ਵੀ ਤੇਰਾ ਅੰਤ ਵੇਲੇ ਸਹਾਈ ਨਹੀਂ ਹੋਣਾ। ਤੋ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧੇ ਚੀਤ। ਅੰਤ ਕਾਲ ਨ ਸੰਗੀ ਕੋਈ, ਇਹ ਅਚਰਜ ਹੈ ਰੀਤ। ਮਨ ਮੂਰਖ ਅਜੇ ਨ ਸਮਝਿਓ, ਸਿੱਖ ਦਿਓ ਹਾਰਿਓ ਨੀਤ। ਨਾਨਕ ਭਉਜਲ ਪਾਰ ਪਵੇ, ਜੋ ਗਾਵੇ ਪ੍ਰਭੂ ਕੇ ਗੀਤ। ਇਹ ਭਵ ਸਾਗਰ ਨੂੰ ਪਾਰ ਉਹੀ ਕਰ ਸਕਦਾ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਹਦਾ ਨਾਮ ਜਪਦਾ ਹੈ। ਇਹ ਜਿਹੜੀ ਹੈ ਪ੍ਰੀਤ ਜਿਉਂਦਿਆਂ ਦੀ ਹੈ, ਓਨਾ ਚਿਰ ਹੀ ਇਹ ਉਹਨਾਂ ਨਾਲ ਪਿਆਰ ਹੈ, ਆਪਣੇ ਮਤਲਬ ਲਈ, ਸੁੱਖ ਲਈ, ਸਵਾਰਥ ਲਈ ਤੇ ਜਿਹੜਾ ਹੈ ਗਰਜ ਵਾਸਤੇ ਉਹ ਤੁਹਾਡੇ ਨਾਲ ਪਿਆਰ ਆ, ਬਾਕੀ ਕੋਈ ਪਿਆਰ ਨਹੀਂ। ਇਸ ਕਰਕੇ ਕਹਿੰਦੇ ਇਹਨਾਂ ਨਾਲ ਵੀ ਜਿਹੜਾ ਮੋਹ ਕਰਨਾ ਹੈ, ਇਹਨਾਂ ਦੇ ਮੋਹ ਵਿੱਚ ਆ ਕੇ ਪਰਮਾਤਮਾ ਨੂੰ ਵਿਸਰ ਜਾਣਾ, ਇਹ ਵੀ ਕਹਿੰਦੇ ਫਟਕਾਰ ਯੋਗ ਹੈ। ਧ੍ਰਿਗ ਸਨੇਹੰ ਗ੍ਰਿਹਾਰਥ ਕੈ, ਬਾਕੀ ਜਿੰਨੇ ਵੀ ਘਰ ਦੇ ਧੰਦੇ ਨੇ, ਗ੍ਰਿਹਾਰਥ ਹੈ, ਗ੍ਰਿਹਸਤ, ਪਰਿਵਾਰ, ਘਰ, ਸਨੇਹੰ ਪਿਆਰ ਕਰਨਾ, ਧ੍ਰਿਗ ਹੈ ਫਟਕਾਰ ਯੋਗ। ਇਹ ਕਿਉਂ ਫਟਕਾਰ ਯੋਗ ਹੈ? ਕਿ ਅਸੀਂ ਇਹਨਾਂ ਧੰਦਿਆਂ ਦੇ ਵਿੱਚ ਹੀ ਆ ਕੇ ਤੇ ਪਰਮਾਤਮਾ ਨੂੰ ਵਿਸਰ ਜਾਂਦੇ, ਉਹਦਾ ਨਾਮ ਨਹੀਂ ਜਪਦੇ, ਉਹਨੂੰ ਯਾਦ ਨਹੀਂ ਕਰਦੇ। ਤੇ ਗੁਰੂ ਅੰਗਦ ਦੇਵ ਸਾਹਿਬ ਨੇ ਸਾਨੂੰ ਸਮਝਾਇਆ, ਉਪਦੇਸ਼ ਕੀਤਾ ਆਪਣੇ ਸ਼ਲੋਕ ਵਿੱਚ ਕਿ ਜਿਨ੍ਹਾਂ ਨੂੰ ਮੌਤ ਯਾਦ ਹੈ ਨਾ, ਉਹ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ। ਕਿ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ, ਪਤਾ ਨਹੀਂ ਕਦੋਂ ਸਵਾਸ ਦਾ ਦੂਜਾ ਆਉਣਾ ਕਿ ਨਹੀਂ ਆਉਣਾ। ਉਹ ਹਰ ਵੇਲੇ ਜਿਹੜਾ ਪਰਮਾਤਮਾ ਨੂੰ ਯਾਦ ਕਰਦੇ ਰਹੇ, ਸੰਸਾਰੀ ਧੰਦਿਆਂ ਵਿੱਚ ਉਲਝ ਕੇ ਤੇ ਪਰਮਾਤਮਾ ਨੂੰ ਨਹੀਂ ਵਿਸਰੇ। ਜਿਨੀ ਚੱਲਣ ਜਾਣਿਆ, ਸੋ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣੀ, ਕਾਰ ਸਵਾਰਨਹਾਰ। ਜਿਨ੍ਹਾਂ ਨੇ ਮੌਤ ਭੁੱਲੀ ਹੋਈ ਹੈ, ਉਹਨਾਂ ਦੇ ਘਰ ਦੇ ਧੰਦੇ ਨਹੀਂ ਖਤਮ ਹੁੰਦੇ, ਪਰ ਜਿਨ੍ਹਾਂ ਨੂੰ ਮੌਤ ਯਾਦ ਹੈ, ਉਹ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਨੇ। ਇੱਥੇ ਵੀ ਪਾਤਸ਼ਾਹ ਸਾਨੂੰ ਸੁਚੇਤ ਕਰਦੇ ਨੇ ਕਿ ਇਹਨਾਂ ਦੇ ਜਿਹੜਾ ਸਾਥ ਆ, ਉਹ ਤੁਹਾਡੇ ਕਿਸੇ ਕੰਮ ਨਹੀਂ ਆਉਣਾ। ਇਸ ਕਰਕੇ ਤੁਸੀਂ ਪਰਮਾਤਮਾ ਦਾ ਨਾਮ ਜਪੋ। ਅੱਗੇ ਪਾਤਸ਼ਾਹ ਉਪਦੇਸ਼ ਕਰਦੇ, ਸਾਧ ਸੰਗ ਸਨੇਹੰ ਸਤਿਅੰ ਸੁਖਿਅੰ ਬਸੰਤ ਨਾਨਕੇ। ਫਿਰ ਗੁਰੂ ਪੰਜਵੇਂ ਪਾਤਸ਼ਾਹ ਜੀ ਸਾਨੂੰ ਸੁਚੇਤ ਕਰ ਰਹੇ ਨੇ, ਸਮਝਾ ਰਹੇ ਨੇ, ਉਪਦੇਸ਼ ਕਰ ਰਹੇ ਨੇ ਕਿ ਅਸਲੀ ਜਿਹੜਾ ਹੈ ਸਦਾ ਸਦੀਵੀ ਕੀ ਹੈ ਰਹਿਣ ਵਾਲਾ, ਸਾਧ ਸੰਗ ਵਿੱਚ ਪਰਮਾਤਮਾ ਦਾ ਨਾਮ ਜਪਣਾ ਤੇ ਉਸ ਨਾਲ ਪਿਆਰ ਕਰਨਾ, ਸਾਧ ਸੰਗਤ ਨਾਲ ਪਿਆਰ ਕਰਨਾ, ਸਤ ਸੰਗੀਆਂ ਨਾਲ ਪਿਆਰ ਕਰਨਾ, ਸੰਤਾਂ ਨਾਲ ਪਿਆਰ ਕਰਨਾ, ਗੁਰਮੁਖਾਂ ਨਾਲ ਪਿਆਰ ਕਰਨਾ, ਜਿਹੜੇ ਤੁਹਾਨੂੰ ਪਰਮਾਤਮਾ ਨੂੰ ਮਿਲਣ ਵਿੱਚ ਸਹਾਈ ਹੁੰਦੇ ਨੇ, ਉਹਨਾਂ ਨਾਲ ਪਿਆਰ ਕਰਨਾ ਹੈ। ਉਹਨਾਂ ਦੀ ਸੰਗਤ ਵਿੱਚ ਵਾਹਿਗੁਰੂ ਦਾ ਨਾਮ ਜਪਣਾ। ਸੁਖਿਅੰਤ ਬਸੰਤ ਨਾਨਕੇ। ਫਿਰ ਕਹਿੰਦੇ ਆ ਵੀ ਤੁਸੀਂ ਆਨੰਦ ਵਿੱਚ ਤੇ ਸੁੱਖ ਵਿੱਚ ਆਪਣਾ ਜੀਵਨ ਬਤੀਤ ਕਰ ਸਕਦੇ। ਤੇ ਉਹ ਆਨੰਦ ਕਦੋਂ ਆਉਂਦਾ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਮੈਂ ਸੱਚਾ ਗੁਰੂ ਜਿਹੜਾ ਸਾਨੂੰ ਮਿਲ ਪਵੇ, ਉਹ ਹੀ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਸਾਨੂੰ ਉਪਦੇਸ਼ ਆ। ਜਦੋਂ ਉਹਦੀ ਸੰਗਤ ਵਿੱਚ ਰਹਿ ਕੇ ਆਪਾਂ ਪਰਮਾਤਮਾ ਦੇ ਨਾਮ ਨੂੰ ਦ੍ਰਿੜ ਕਰਾਂਗੇ, ਫਿਰ ਸਾਨੂੰ ਆਤਮਿਕ ਆਨੰਦ ਜਿਹੜਾ ਉਹ ਸਦੀਵੀ ਮਿਲੇਗਾ। ਇਹ ਪਾਤਸ਼ਾਹ ਨੇ ਸਾਨੂੰ ਉਪਦੇਸ਼ ਕੀਤਾ ਹੈ।
ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਅਸਲੀ ਸੱਜਣ ਉਹੀ ਨੇ, ਉਹੀ ਮਿੱਤਰ ਨੇ, ਉਹੀ ਪਿਆਰੇ ਨੇ, ਜਿਹੜੇ ਹਰ ਵੇਲੇ ਸਾਡੇ ਅੰਗ ਸੰਗ ਸਹਾਈ ਹੁੰਦੇ। ਤੇ ਪਾਤਸ਼ਾਹ ਕਹਿੰਦੇ, ਸਾਡੀ ਤੇ ਫਿਤਰਤ ਇਸ ਤਰ੍ਹਾਂ ਦੀ ਹੈ, ਸੰਗ ਸਹਾਈ ਸੁਭਾਵੇ ਨਾ ਚੀਤ, ਜੋ ਬਿਰਾਈ ਤਾ ਸਿਉ ਪ੍ਰੀਤ, ਬਲੂਆ ਕੇ ਗ੍ਰਹਿ ਭੀਤਰ ਬਸੇ, ਨੰਦ ਕੇਲ ਮਾਇਆ ਰੰਗ ਰਸੇ, ਦ੍ਰਿੜ ਕਰ ਮਾਨੇ ਮਨੇ ਪ੍ਰਤੀਤ, ਕਾਲ ਨਾ ਆਵੇ ਮੂੜੇ ਚੀਤ, ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ, ਇਹੋ ਜੁਗਤ ਭਿਆਨੇ ਕਈ ਜਨਮ, ਨਾਨਕ ਰਾਖ ਲਿਓ ਆਪਣੀ ਕਰ ਕਰਮ। ਤੇ ਅਰਦਾਸ ਕਹਿੰਦੇ ਪਾਤਸ਼ਾਹ ਕਰੋ ਕਿ ਇਹਨਾਂ ਵੈਰ ਵਿਰੋਧ, ਕਾਮ ਕ੍ਰੋਧ, ਚਾਹੇ ਪਤਾ ਨਹੀਂ ਕਈ ਜਨਮਾਂ ਵਿੱਚ ਜੰਮਦਾ ਤੇ ਮਰਦਾ ਰਿਹਾ। ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਅਰਦਾਸ ਕਰੋ ਕਿ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੇ ਤਾਂ ਕਿ ਆਪਣਾ ਜੀਵਨ ਸਫਲਾ ਕਰ ਸਕੀਏ। ਜਿਵੇਂ ਨੌਵੇਂ ਪਾਤਸ਼ਾਹ ਨੇ ਸਾਨੂੰ ਸੁਚੇਤ ਕੀਤਾ ਹੈ ਕਿ ਆਦਮੀ ਨੂੰ ਪਿਆਰ ਪ੍ਰਮਾਤਮਾ ਦੇ ਨਾਮ ਨਾਲ ਕਰਨਾ, ਜਿਵੇਂ ਮੱਛੀ ਜਿਹੜੀ ਆ ਉਹ ਪਿਆਰ ਕਰਦੀ ਹੈ ਜਲ ਨਾਲ। ਨੌਵੇਂ ਪਾਤਸ਼ਾਹ ਕਹਿੰਦੇ, ਗੁਣ ਗੋਬਿੰਦ ਗਾਇਓ ਨੀ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਜਿਸ ਤਰ੍ਹਾਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਇਸ ਤਰ੍ਹਾਂ ਪ੍ਰੀਤ ਨਾਲ, ਸ਼ਰਧਾ ਤੇ ਭਾਵਨਾ ਦੇ ਨਾਲ ਉਹ ਪ੍ਰਮਾਤਮਾ ਦੇ ਗੁਣ ਗਾਓ, ਨਹੀਂ ਤਾਂ ਤੇਰਾ ਜੀਵਨ ਵਿਅਰਥ ਚਲਾ ਜਾਣਾ ਹੈ। ਤੇ ਨੌਵੇਂ ਪਾਤਸ਼ਾਹ ਅੱਗੇ ਕਹਿੰਦੇ, ਸਾਧੋ ਗੋਬਿੰਦ ਕੇ ਗੁਣ ਗਾਓ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਓ। ਇਹ ਮਨੁੱਖਾ ਜਨਮ ਬੜਾ ਅਮੋਲਕ ਆ ਤੇ ਇਹ ਐਵੇਂ ਵਿਅਰਥ ਨਾ ਗਵਾ। ਤੂੰ ਇਹਨਾਂ ਦੇ ਮਾਂ ਪਿਓ ਪਰਿਵਾਰ ਦੇ ਮੋਹ ਵਿੱਚ ਆ ਕੇ, ਸੱਜਣਾਂ ਮਿੱਤਰਾਂ ਦੇ ਮੋਹ ਕੇ, ਪੁੱਤਰ ਦੇ, ਵਹੁਟੀ ਦੇ ਮੋਹ ਵਿੱਚ ਆ ਕੇ ਇਹਨੂੰ ਨਾ ਵਿਸਾਰ, ਉਹਨਾਂ ਨੂੰ ਯਾਦ ਕਰ, ਨਹੀਂ ਤੇ ਤੇਰਾ ਜੀਵਨ ਜਿਹੜਾ ਉਹ ਵਿਅਰਥ ਚਲਾ ਜਾਣਾ। ਅੱਗੇ ਪਾਤਸ਼ਾਹ ਨੇ ਮਿਸਾਲ ਦਿੱਤੀ ਆ ਵੀ ਜਿਸ ਤਰ੍ਹਾਂ ਮੱਛੀ ਦੀ ਦਿੱਤੀ ਆ, ਮੱਛੀ ਦਾ ਇੰਨਾ ਪਿਆਰ ਆ, ਮੀਨ ਪਕਰ ਫੰਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਓ, ਤਉ ਨਾ ਬਿਸਰੇ ਪਾਣੀ। ਬੜਿਆਂ ਮੱਛੀ ਨੂੰ ਫੜਦੇ ਆਂ, ਕੱਟਦੇ ਆਂ, ਸਾਫ਼ ਕਰਦੇ ਆਂ, ਫਿਰ ਕਈ ਤਰੀਕਿਆਂ ਨਾਲ ਰਿੰਨ੍ਹਦੇ ਆਂ ਉਹਨੂੰ, ਫਿਰ ਉਹਨੂੰ ਚਿੱਥ ਚਿੱਥ ਕੇ ਖਾਂਦੇ ਵੀ ਆਂ, ਫਿਰ ਵੀ ਉਹ ਪਾਣੀ ਮੰਗਦੀ। ਭਾਵ ਇੰਨਾ ਪਿਆਰ ਆ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹਦਾ ਪਾਣੀ ਨਾਲ ਪਿਆਰ ਨਹੀਂ। ਭਾਵ ਇਸੇ ਕਰਕੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਿਆ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਉਸ ਤੋਂ ਬਗੈਰ ਜੀਵਣਾ ਜਿਹੜਾ ਉੱਥੇ ਵਿਅਰਥ ਆ, ਫਿਟਕਾਰ ਯੋਗ ਹੈ। ਤੇ ਉਹਦੇ ਵਾਸਤੇ ਆਪਾ ਵੀ ਗਵਾ ਦੇਣਾ ਬਹੁਤ ਜ਼ਰੂਰੀ ਹੈ ਜੇ ਸਾਨੂੰ ਪਰਮਾਤਮਾ ਮਿਲਦਾ ਹੋਵੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ। ਜਿੱਦਾਂ ਚਕਵੀ ਚਕਵੇ ਦਾ ਆਪਸ ਵਿੱਚ ਬਹੁਤ ਪਿਆਰ ਆ ਤੇ ਰਾਤ ਨੂੰ ਅੰਧਰਾਦਾ ਹੋ ਜਾਂਦਾ ਹੈ ਤੇ ਹੁੰਦੇ ਲਾਗੇ ਤੁਰੇ ਫਿਰਦੇ ਨੇ, ਪਰ ਉਹ ਵੇਖ ਨਹੀਂ ਸਕਦੇ, ਇੱਕ ਦੂਜੇ ਨੂੰ ਮਿਲ ਨਹੀਂ ਸਕਦੇ। ਤੇ ਉਹ ਸੂਰਜ ਨਾਲ ਪਿਆਰ ਕਰਦੇ ਨੇ ਵੀ ਸੂਰਜ ਦੀ ਰੋਸ਼ਨੀ ਹੋਏਗੀ ਤੇ ਉਹ ਮਿਲਣਗੇ। ਤੇ ਕਬੀਰ ਸਾਹਿਬ ਸਾਨੂੰ ਸੁਚੇਤ ਕਰ ਰਹੇ ਨੇ ਵੀ ਚਕਵੀ ਤੇ ਚਕਵਾ ਤੇ ਰਾਤ ਨੂੰ ਵਿਸਰ ਜਾਂਦੇ ਨੇ ਤੇ ਸਵੇਰੇ ਮਿਲ ਜਾਂਦੇ ਨੇ, ਪਰ ਜਿਹੜਾ ਆਦਮੀ ਪਰਮਾਤਮਾ ਨੂੰ ਵਿਸਰਿਆ, ਇਹਨਾਂ ਦੇ ਮੋਹ ਵਿੱਚ ਆ ਕੇ, ਕੁਟੰਬ ਦੇ ਮੋਹ ਵਿੱਚ ਆ ਕੇ, ਉਹਨੂੰ ਨਾ ਦਿਨ ਨਾ ਰਾਤ, ਭਾਵ ਕਦੀ ਵੀ ਨਹੀਂ ਮਿਲਦਾ, ਉਹ ਜੰਮਦਾ ਤੇ ਮਰਦਾ ਰਹਿੰਦਾ। ਵੀਰ ਚਕਵੀ ਜਿਉ ਨਿਸ ਬਿਸਰੇ, ਆਏ ਮਿਲੇ ਪ੍ਰਭਾਤ, ਜੋ ਨਰ ਬਿਸਰੇ ਰਾਮ ਸਿਉ, ਨਾ ਦਿਨ ਮਿਲੇ ਨਾ ਰਾਤ। ਤੇ ਜਿਹੜਾ ਮਨੁੱਖ ਪ੍ਰਮਾਤਮਾ ਤੋਂ ਵਿਸਰ ਗਿਆ, ਉਹਨੂੰ ਭੁੱਲ ਗਿਆ ਹੈ, ਉਹ ਦਿਨ ਰਾਤ ਭਾਵ ਆਵਾਗਮਨ ਦੇ ਚੱਕਰਾਂ ਵਿੱਚ ਉਹ ਪਿਆ ਰਹੇਗਾ। ਇਸ ਕਰਕੇ ਸਾਨੂੰ ਇੱਥੇ ਪਾਤਸ਼ਾਹ ਨੇ ਸੁਚੇਤ ਕੀਤਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵਿਵੇਕ ਬੁੱਧੀ ਬਖਸ਼ਣ, ਤਾਂ ਕਿ ਪਰਿਵਾਰ ਨਾਲ ਪਿਆਰ ਨਾਲ ਰਹਿਣਾ, ਉਹਦੇ ਨਾਲ ਵਰਤਣਾ ਵੀ ਹੈ, ਸਾਰਾ ਕੁਝ ਸੇਵਾ ਵੀ ਜੋ ਆਪਣੇ ਫਰਜ਼ ਨੇ ਉਹ ਨਿਭਾਉਣੇ ਆ, ਪਰ ਉਹਨਾਂ ਦੇ ਮੋਹ ਵਿੱਚ ਠੱਗੀਆਂ ਨਹੀਂ ਮਾਰਨੀਆਂ, ਹੇਰਾ ਫੇਰੀਆਂ ਨਹੀਂ ਕਰਨੀਆਂ ਤੇ ਪ੍ਰਮਾਤਮਾ ਨਹੀਂ ਵਿਸਰ ਜਾਣਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਤਾਂ ਕਿ ਅਸੀਂ ਵੀ ਇਸ ਸੰਸਾਰ ਵਿੱਚ ਵਿਚਰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ ਪ੍ਰਮਾਤਮਾ ਨਾਲ ਪਿਆਰ ਪਾ ਕੇ ਉਹਨੂੰ ਮਿਲਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।